ਯਾਦ ਜੀ 253 ਕਾਲਕੀ ਨੌਜਵਾਨ ਦੀ ਚਾਈਨਾ ਡੂਰ ਦੇ ਜਾਨਾ ਮੌਤ ਹੋਈ ਹੈ ਹਾਂਜੀ ਇਹ ਤੁਹਾਡੇ ਪਿੰਡ ਦੇ ਸੀ ਹਾਂਜੀ ਮੇਰੇ ਪਿੰਡ ਦੇ ਸੀ ਕਿੱਥੋਂ ਆ ਰਿਹਾ ਸੀ ਕੀ ਨਾ ਸੀ ਇਹ ਆਪਣੇ ਸਮਰਾਲੇ ਸੈਂਟੀਨਲ ਸਕੂਲ ਆ ਜੀ ਬਾਈਪਾਸ ਤੇ ਉੱਥੋਂ ਪੇਪਰ ਦੇ ਕੇ ਆ ਰਿਹਾ ਸੀ ਬੱਚਾ ਜਦੋਂ ਰਸਤੇ ਵਿੱਚ ਆ ਗਿਆ ਸੀ ਦੇ ਭਰਾ ਦਾ ਮੁੰਡਾ ਨੂੰ ਨਾਲ ਲੈ ਕੇ ਆ ਰਿਹਾ ਸੀ ਉਦੋਂ ਰਸਤੇ ਵਿੱਚ ਚਾਈਨਾ ਡੂਰ ਨੇ ਇਹਨੂੰ ਲਪੇਟੇ ਚ ਲੈ ਲਿਆ ਤੇ ਉਪਰ ਬਾਅਦ ਇਹਦੀਆਂ ਸਾਰੀ ਜੋ ਗੱਦਨਾ ਸਾਰੀ ਵੱਡੀ ਗਈ ਮੌਕੇ ਤੇ ਨੂੰ ਸਰਕਾਰੀ ਹਸਪਤਾਲ ਵੀ ਲੈ ਕੇ ਗਏ ਪਰ ਉੱਥੇ ਡਾਕਟਰ ਨੇ ਜਵਾਬ ਦਿੱਤਾ ਕਿ ਮਰਤਕ ਉਸ ਕਰਤਾ ਜੀ ਜਿਵੇਂ ਇਹ ਵੀ ਪਤਾ ਲੱਗਿਆ ਕਿ ਇਹਨਾਂ ਦੇ ਪਿਤਾ ਜੀ ਉਹ ਸਰਪੰਚ ਨੇ ਹਾਂ ਜੀ ਸਰਪੰਚ ਨੇ ਇਹਨਾਂ ਦੇ ਪਿਤਾ ਸਾਹਿਬ ਸਰਪੰਚ ਨੇ ਫਿਰ ਵੀ ਚੈਨਾ ਡੋਲ ਰੋੜਦਿਆਂ ਇਹਨੂੰ ਦੋਸ਼ੀ ਮੰਨਦੇ ਇੱਥੇ ਇੱਕ ਦਿਨ ਪਹਿਲਾਂ ਇਹਨਾਂ ਦੇ ਪਿਤਾ ਸਾਹਿਬ ਨੇ ਅਨਾਊਂਸਮੈਂਟ ਵੀ ਕਰਵਾਈ ਹੈ ਵੀ ਚੈਨਾ ਡੋਲ ਬੰਦ ਕੀਤੀ ਜਾਵੇ ਵੀ ਕਿਸੇ ਦਾ ਨੁਕਸਾਨ ਹੋ ਸਕਦਾ ਇਸ ਕਰਕੇ ਉਹ ਵੀ ਇੱਥੇ ਵਿਚਾਰੇ ਬੈਠੇ ਨੇ ਉਹਨਾਂ ਨੂੰ ਪਤਾ ਕੀ ਦੀ ਅੰਗੈਲੀ ਕੀ ਦੀ ਹੋਈ ਸਰਕਾਰ ਦੀ ਪ੍ਰਸ਼ਾਸਨ ਦੀ ਅੰਗੈਲੀ ਆ ਗਈ ਹੈ ਇਨਨੂੰ ਵੱਡੇ ਲੈਵਲ ਤੇ ਕਾਰਵਾਈ ਕਰਨੀ ਚਾਹੀਦੀ ਆ ਪਤੰਗਬਾਜ਼ੀ ਬੰਦ ਕਰਨੀ ਚਾਹੀਦੀ ਆ ਚਾਈਨਾ ਡਰਨ ਤੇ ਵੀ ਸਖਤ پابੰਦੀ ਚਾਹੀਦੀ ਆ ਹਾਂ ਦੇਖਿਆ ਜਿਵੇਂ ਉਹ ਰੈੱਡ ਬੋਡੀ ਮੁੰਡੇ ਜਿਹੜੇ ਹੋ ਗਏ ਨਾ ਉਹ ਬੰਦ ਕਰਦੇ ਫਿਰ ਦਸ ਬਹੁਤ ਦੇਖੇ ਦੇਖਿਆ ਨਜ਼ਰ ਆਇਆ ਠੀਕ ਹੈ ਹੱਸ ਇਹੀ ਕਹਿ ਸਕਦੇ ਆ ਜੀ ਕਿਸੇ ਦਾ ਜਵਾਨ ਪੁੱਤ ਮਰ ਗਿਆ ਜੀ ਤੋ ਵੱਡਾ ਦੁੱਖ ਕੀ ਹੋਊਗਾ ਜਣਜੀ ਸਾਨੂੰ ਬਹੁਤ ਦੁੱਖ ਆ ਸਰਕਾਰ ਨੂੰ ਚਾਹੀਦੇ ਤੇ ਧਿਆਨ ਦੇਣਾ ਚਾਹੀਦਾ ਜੀ ਹੋਰ ਕਿਸੇ ਦੇ ਮਾਂ ਪੁੱਤ ਦਾ ਚਿਰਾਗ ਨਾ ਬੁਝੇ ਇਸ ਸਰਕਾਰ ਤੇ ਧਿਆਨ ਦੇਣਾ ਚਾਹੀਦਾ ਕੱਲਾ ਮੁੰਡਾ ਜੀ ਕੱਲਾ ਹੀ ਮੁੰਡਾ ਜੀ ਕੱਲੇ ਪੁੱਤ ਸੀ ਬਾਹ ਰਾ ਜੀ ਮੇਰਾ ਉਹਨਾਂ ਕੋ ਕੰਮ ਕਰ ਰਹੇ ਹੈ ਇਹ ਬੱਚੇ ਬੱਚੇ ਦਾ ਉਹਨਾਂ ਦਾ ਕੰਮ ਕਰ ਰਹੇ ਹੈ ਬਾ ਉਹਨਾਂ ਦਾ ਹਾਂਜੀ ਕਿ ਕਿਸ ਤਰ੍ਹਾਂ ਸੁਭਾਅ ਸੀ ਬੱਚੇ ਦਾ ਬਹੁਤ ਵਧੀਆ ਸੁਭਾਅ ਸੀ ਗਾ ਇਹ ਮੁੰਡੇ ਦਾ ਬਹੁਤ ਨੇਕ ਸੁਭਾਅ ਦਾ ਬੱਚਾ ਸੀ ਜੀ ਜਿਹੜੀ ਫੋਮ ਕਟਣਾ ਹੋਈ ਆ ਇਹਦੇ ਨਾਲ ਪੂਰਾ ਪੰਜਾਬ ਰੋ ਰਿਹਾ ਹਾਂਜੀ ਇਹ ਕਹਿਣਾ ਚਾਹੁੰਦੇ ਕਿ ਜਿਹੜੀ ਚైనా ਡੋਰ ਇੰਨੀ ਡੁੱਲ ਰਹੀ ਹੈ ਤੇ ਫਿਰ ਵੀ ਇਹਨੇ ਕੰਮ ਹੋ ਰਹੇ ਜੀ ਇਹ ਤਾਂ ਟੋਟਲੀ ਪਤੰਗ ਦਾ ਪਤੰਗ ਵਾਜੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ ਜਿ ਚਾਹੇ ਉਹ ਚైనా ਡੋਰ ਆ ਸਾਡੀ ਚਾਹੇ ਇੰਡੀਆ ਦੀ ਡੋਰ ਆ ਟੋਟਲੀ ਪਤੰਗ ਵਾਜੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਜੀ ਬਗਦੇ ਚਾ ਬੱਚਾ ਤੁਹਾਡੇ ਕੋਲ ਖੇਲਦਾ ਵੀ ਰਿਹਾ ਹੋਣਾ ਵਾ ਹਾਂਜੀ ਸਾਡੇ ਜਦੋਂ ਉਹ ਤੁਹਾਡੇ ਜਿੰਨੀ ਹੈ ਤਾਂ ਕਿਸ ਤਰ੍ਹਾਂ ਦਾ ਲੱਗਦਾ ਹਨੂ ਤਾਂ ਕਾਟਾ ਹੀ ਬਹੁਤ ਵੱਡਾ ਪੈ ਗਈ ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਕਾਟਾ ਪੈ ਗਈ ਹੁਣ ਆਸੀਂ ਮੋਟਰਸਾਈਕਲ ਵੀ ਦਿੱਖੇ ਸੀ ਮੋਟਰਸਾਈਕਲ ਤੇ ਕਿੱਥੇ ਨੂੰ ਜਾ ਰਹੇ ਸੀ ਕੀ ਕਿ ਕਿੱਥੋਂ ਆ ਰਹੇ ਸੀ ਬੱਚਾ ਸਕੂਲ ਚ ਪ੍ਰੀ ਬੋਰਡ ਦਾ ਪੇਪਰ ਦੇ ਕੇ ਘਰ ਨੂੰ ਆ ਰਿਹਾ ਸੀਗਾ ਜੀ ਆਪਣੇ ਭਰਾ ਨਾਲ ਆ ਰਿਹਾ ਸੀਗਾ ਮੋਟਰਸਾਈਕਲ ਪਿੰਡ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਪਿੰਡ ਦੇ ਵਿੱਚ ਪੂਰੇ ਸੋਗ ਦਾ ਮਾਹੌਲ ਆਈ ਪੂਰੇ ਪਿੰਡ ਦੇ ਵਿੱਚ ਕੀ ਪੂਰਾ ਸਮਰਾਲਾ ਹਲਕੇ ਜੇ ਸੋਗ ਦਾ ਲਹਿਰ ਆਈ ਪੁਰ ਰੋਡ ਜਾਮ ਵੀ ਕੀਤਾ ਗਿਆ ਹਾਂਜੀ ਉਸ ਤੋਂ ਬਾਅਦ ਕੀ ਕੀਤਾ ਪ੍ਰਸ਼ਾਸਨਾਂ ਕੀ ਗੱਲ ਹੋਤੀ ਪ੍ਰਸ਼ਾਸਨ ਤਾਂ ਅਸੀਂ ਦਰਵਾਸਾ ਦੇ ਕੇ ਗਏ ਚਲੋ ਵੀ ਅਸੀਂ ਹੱਲ ਕਰਾਂਗੇ ਪਰ ਚੀਜ਼ਾਂ ਦਾ ਹੱਲ ਹੁੰਦਾ ਦਿਖਦਾ ਨਹੀਂ ਹੁੰਦਾ ਇਹ ਚੀਜ਼ਾਂ ਅਸੀਂ ਤਾਂ ਪਤੰਗਬਾਜ਼ੀ ਟੋਟਲੀ ਬੈਨ ਹੋਣੀ ਚਾਹੀਦੀ ਹੈ ਜੀ ਇੱਕ ਰੋ ਕੱਲਾ ਹੀ ਸੀਗਾ ਹਾਂਜੀ ਬਿਲਕੁਲ ਕੱਲਾ ਬੱਚਾ ਸੀਗਾ ਜੀ ਪਿਤਾ ਜੀ ਕੀ ਕਰਦੇ ਪਿਤਾ ਜੀ ਦਾ ਟਰੱਕ ਦਾ ਕਾਰੋਬਾਰ ਸੀਗਾ ਜੀ ਇਸ ਨੂੰ ਸਰਪੰਚ ਵੀ ਦੇ ਹਾਂਜੀ ਮੌਜੂਦਾ ਸਰਪੰਚ ਹੈ ਜੀ ਇਸ ਟਾਈਮ ਤੁਮ ਜੀ ਸਰ ਜਾ ਹਾਂਜੀ ਮੈਂ ਕਰੀ ਸੀ ਜੀ ਹੁਣ ਉਹਦੂ ਕਰ ਟਾਈਮ ਅਸਾਂ ਸੰਸਕਾਰ ਸੰਸਕਾਰ ਗਏ ਹੋਏ ਹੈ ਡੈਡ ਬਡੀ ਤੇ ਪੋਸਟਮਾਰਟਮ ਵਾਸਤੇ ਸੰਭਾਲੇ ਅੱਜ ਤੇ ਅੱਪ ਖੜੇ ਹੁਣ ਇਹ ਜਗ੍ਹਾ ਵੀ ਉਹਨਾਂ ਦੀ ਖੁਦ ਕੋਠੀ ਉਸੇ ਮੁੰਡੇ ਦੀ ਸੀ ਵੀ ਬਣਾ ਰਹੀ ਤਿਆਰ ਹੋ ਰਹੀ ਸੀ ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਵੀ ਕਰਨਾ ਸਾਨੂੰ ਕੋਈ 1:00 ਵਜੇ ਦੇ ਕਰੀਬ ਕਰੀਬ ਪਤਾ ਲੱਗਿਆ ਜੀ